ਬੈਲਟ ਜਿਹੜੀ ਆਪਾਂ ਪੂਰੀ ਸੀ ਲਈ, ਆਹ ਦੇਖੋ ਚਿੜੀ ਜਿਹੜੀ ਇਹਦੀ ਬਣਾ ਲਈ। ਤੁਹਾਨੂੰ ਪਤਾ ਜਿਹੜੀ ਬੈਲਟ ਵਾਲੀ ਸਲਵਾਰ ਹੁੰਦੀ ਉਹਦੀ ਇੱਕ ਪਾਸੇ ਚਿੜੀ ਬਣਦੀ ਹੈ ਤੇ ਜਿਹੜੀ ਸਿੰਪਲ ਹੈ ਉਹਦੀ ਦੋ ਪਾਸੇ ਬਣਦੀ ਤੇ ਉਹਦੀ ਬੈਲਟ ਨਹੀਂ ਅਲੱਗ ਹੁੰਦੀ, ਉਹ ਸਿੱਧੀ ਹੀ ਹੁੰਦੀ ਹੈ। ਤੇ ਆਹ ਮੈਂ ਜੋੜਨ ਲੱਗੀ ਸੀਗੀ ਬੈਲਟ ਤੇ ਤੁਹਾਨੂੰ ਦੱਸਦੀ ਹਾਂ ਪੂਰੀ ਬੈਲਟ ਜਿਹੜੀ ਇਸ ਤਰ੍ਹਾਂ ਕਰਕੇ ਨੇਫਾ ਵੀ ਉੱਪਰੋਂ ਮੋੜ ਲਿਆ। ਤੇ ਹੁਣ ਇੱਥੋਂ ਜਿੱਥੋਂ ਆਪਾਂ ਚਿੜੀ ਬਣਾਈ ਹੈ ਨਾ, ਤੇ ਇੱਥੋਂ ਅੱਧ ਕਰ ਦੇਣਾ। ਤੇ ਮੈਂ ਤਾਂ ਸਿਲਾਈ ਲਗਾਈ ਵੀ ਮੇਰਾ ਥੋੜਾ ਕੱਪੜਾ ਘੱਟ ਸੀਗਾ, ਤਾਂ ਕਰਕੇ ਮੈਂ ਬੈਲਟ ਦੇ ਵਿੱਚ ਆਹ ਦੇਖੋ ਜੋੜ ਆ ਗਿਆ। ਤੇ ਜੇ ਤੁਹਾਡੀ 'ਚ ਨਹੀਂ ਵੀ ਜੋੜ ਹੈਗਾ, ਤੁਸੀਂ ਆਹ ਚਿੜੀ ਤੋਂ ਨਾ ਇੱਥੋਂ ਅੱਧ ਅੱਧ ਕਰ ਦੇਣਾ। ਇੰਨਾ ਅੱਧ ਕਰਕੇ ਇੱਧਰ ਨਿਸ਼ਾਨ ਲਗਾ ਲੈਣਾ। ਮੈਂ ਕੱਟ ਲਗਾ ਲਿਆ ਤੇ ਇੱਧਰ ਕੱਟ ਲਗਾ ਲਿਆ। ਤੇ ਹੁਣ ਜਿਹੜੀ ਆਪਣੀ ਹੈਗੀ ਹੈ ਬਾਟਮ, ਇਹ ਪੂਰੀ ਜੋੜ ਲਈ। ਆਹ ਆਪਣੀ ਹੋ ਗਈ ਬੈਲਟ। ਤੇ ਹੁਣ ਅਸੀਂ ਲੈ ਲੈਣਾ ਇੱਧਰੋਂ ਜਿਹੜਾ ਪਿਛਲਾ ਹਿੱਸਾ ਆ ਹੈਗਾ ਆਪਣਾ ਚਿੜੀ ਵਾਲਾ ਹਿੱਸਾ, ਇੱਧਰ ਅਸੀਂ ਵਲ ਪਾਵਾਂਗੇ। ਤਾਂ ਆ ਜਿਹੜਾ ਪਿਛਲਾ ਅੱਧ ਹੈ, ਪਹਿਲਾਂ ਅਸੀਂ ਪਿਛਲਾ ਵਲ ਪਾ ਲਈਏ। ਤੇ ਇੱਧਰੋਂ ਲੈ ਲੈਣਾ ਅਸੀਂ ਆਸਣ, ਜਿੱਥੇ ਆਪਣੇ ਐਂਡ ਤੋਂ ਇੱਥੇ ਨਾ ਮਿਆਨੀ ਪਾਈ ਇਹਦੇ 'ਚ, ਤਾਂ ਕਰਕੇ ਤੇ ਮੈਂ ਇੱਥੇ ਕੱਟ ਲਗਾਇਆ ਵਾ। ਆ ਜਿੱਥੇ ਆਸਣ ਹੁੰਦਾ ਨਾ ਆਪਣਾ, ਤੇ ਇਧਰੋਂ ਮਿਲਾ ਲੈਣਾ ਅਸੀਂ ਉੱਪਰੋਂ। ਇਹਦੇ ਨਾਲੋਂ ਜਿਹੜੀ ਆਪਣੀ ਆਹ ਵਾਲੀ ਸਿਲਾਈ ਹੈ ਬੈਲਟ ਦੀ, ਤੇ ਇਹਦੇ ਨਾਲੋਂ ਆਪਾਂ ਡੇਢ ਕੁ ਇੰਚ ਡੇਢ ਕੁ ਇੰਚ ਜਿਹੜਾ ਫਾਲਤੂ ਰੱਖਾਂਗੇ। ਇੱਥੇ ਜਿਹੜੇ ਅਸੀਂ ਤਿੰਨ ਵਲ ਪਾਣੇ ਆ, ਇਹ ਵਲ ਜ਼ਰੂਰੀ ਹੈ। ਇਹਦੇ ਨਾਲ ਜਿਹੜੀ ਆਪਣੀ ਮਤਲਬ ਬਾਟਮ ਘਸਦੀ ਨਹੀਂ ਹੈਗੀ ਸਲਵਾਰ। ਤੇ ਪਿਛਲੇ ਅਸੀਂ ਜਿਹੜੇ ਤਿੰਨ ਵਲ ਪਾਣੇ ਆ, ਤੇ ਇਹਦੇ ਨਾਲੋਂ ਅਸੀਂ ਡੇਢ ਕੁ ਇੰਚ ਫਾਲਤੂ ਰੱਖ ਲੈਣਾ। ਪੂਰਾ ਸਿਲਾਈ ਨਾਲ ਸਿਲਾਈ ਨਹੀਂ ਜੋੜਨਾ ਹੈ, ਡੇਢ ਕੁ ਇੰਚ ਫਾਲਤੂ ਰੱਖਣਾ। ਇੱਕ ਮਿੰਟ, ਮੈਂ ਤੁਹਾਨੂੰ ਵਲ ਪਾ ਕੇ ਦਿਖਾਉਂਦੀ ਪਹਿਲਾਂ। ਹਲਕੇ ਹਲਕੇ ਜਿਹੜੇ ਵਲ ਪਾਣੇ ਆ, ਅੱਧਾ ਕੁ ਇੰਚ ਬਸ, ਜ਼ਿਆਦਾ ਵੱਡੇ ਨਹੀਂ ਪਾਣੇ। ਆ ਅੱਧ ਤੋਂ ਹੁਣ ਦੂਸਰੇ ਪਾਸੇ ਵੀ ਸਿੱਧੀ ਸਿਲਾਈ ਲਗਾਣੀ। ਆ ਜਿੱਥੇ ਕੱਟ ਲਗਾਇਆ ਵਾ, ਆ ਤਿੰਨ ਵਾਰ ਪਾਉਣ ਤੋਂ ਬਾਅਦ ਸਿੱਧੀ ਇੱਧਰ ਵੀ ਦੋਨੋਂ ਪਾਸੇ ਅੱਧੇ ਅੱਧੇ ਪਾਸੇ ਜਿਹੜੀ ਸਿੱਧੀ ਸਿਲਾਈ ਲਗਾ ਲਵਾਂਗੇ। ਇੱਥੇ ਤੱਕ ਲਗਾਣੀ। ਇਹਨਾਂ ਜਿਹੜੀ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੀ ਬੈਲਟ, ਜਿਨ੍ਹਾਂ ਨੂੰ ਮਤਲਬ ਨਵੇਂ ਐ, ਨਹੀਂ ਇੰਨੀ ਆਉਂਦੀ ਹੈਗੀ, ਕੋਈ ਵੀ ਇੱਧਰ ਉੱਧਰ ਗੜਬੜੀ ਨਹੀਂ ਹੁੰਦੀ ਹੈਗੀ। ਬਸ ਇੱਦਾਂ ਅੱਧਾ ਅੱਧਾ ਕਰਕੇ ਲਗਾ ਲਿਆ ਕਰੋ, ਵਧੀਆ ਜਿਹੜੇ ਵਾਲ ਆਪਣੇ ਐਨ ਸਿੱਧੇ ਪੈਂਦੇ।
ਆਹ ਦੇਖੋ, ਅੱਧ ਹੋ ਗਿਆ। ਤੇ ਸੈਂਟਰ 'ਚ ਆਪਾਂ ਪਾ ਲੈਣੇ ਤਿੰਨ ਵਾਲ ਇੱਧਰ ਵੀ। ਤੇ ਹੁਣ ਇੱਥੇ ਅਸੀਂ ਜਿਹੜੇ ਪਾਣੇ ਆ ਮੋਹਰਲੇ ਵਾਲ, ਅੱਧੇ ਇੱਧਰ ਪਾ ਲਵਾਂਗੇ ਜਿੱਥੇ ਤੱਕ ਪਏ ਤੇ ਅੱਧੇ ਇੱਧਰ। ਆ ਵੀ ਆਹੀ ਤਰੀਕਾ, ਆਸਣ ਤੋਂ ਅਸੀਂ ਲੈਣਾ ਅੱਧ। ਸਭ ਤੋਂ ਪਹਿਲਾਂ ਅਸੀਂ ਮੋਹਰੇ ਆਸਣ ਫੜਨਾ। ਆਹ ਦੇਖੋ, ਇਹਦੇ ਨਾ ਮਿਆਨੀ ਪਾਈ ਵੀ, ਤਾਂ ਕਰਕੇ ਸਿਲਾਈ ਨਹੀਂ ਵਿੱਚ ਲਗਾਈ ਵੀ, ਤੁਸੀਂ ਸਿਲਾਈ ਵੀ ਲਗਾ ਸਕਦੇ। ਆਹ ਹੈਗਾ ਆਸਣ ਤੇ ਆਹ ਮੈਂ ਕੱਟ ਲਗਾ ਲਿਆ। ਤੇ ਹੁਣ ਜਿੱਥੋਂ ਅਸੀਂ ਵਾਲ ਪਾਣੇ ਸਟਾਰਟ ਕਰਨੇ, ਤੇ ਇੱਥੋਂ ਅਸੀਂ ਜਿਹੜੇ ਵਾਲ ਪਾਣੇ ਸਟਾਰਟ ਕਰਨੇ ਆ, ਅੱਧਾ ਇੰਚ ਇੱਧਰੋਂ ਸਿਲਾਈ ਇੱਦਾਂ ਹੀ ਲਗਾ ਲੈਣੀ, ਅੱਧਾ ਇੰਚ ਇੱਥੋਂ, ਨਾਲ ਹੀ ਨਹੀਂ ਜਿਹੜੇ ਆਪਾਂ ਵਾਲ ਪਾਣੇ ਸਟਾਰਟ ਕਰਨੇ। ਤੇ ਥੋੜ੍ਹੀ ਜਿਹੀ ਸਿਲਾਈ ਲਗਾਉਣ ਤੋਂ ਬਾਅਦ, ਅੱਧਾ ਇੰਚ ਸਿਲਾਈ ਲਗਾਉਣ ਤੋਂ ਬਾਅਦ ਫਿਰ ਅਸੀਂ ਵਲ ਪਾਣੇ ਪਹਿਲਾਂ ਇੱਕ ਪਾਸੇ ਪਾਵਾਂਗੇ। ਇਸ ਤਰ੍ਹਾਂ ਕਰਨਾ ਨਾ ਵਲਾਂ 'ਚ ਕੋਈ ਵੀ ਗੜਬੜੀ ਨਹੀਂ ਹੁੰਦੀ ਹੈਗੀ। ਕਈ ਵਾਰੀ ਫਿਰ ਜਦੋਂ ਅਸੀਂ ਸਿੱਧੀ ਇਸ ਤਰ੍ਹਾਂ ਕਰਕੇ ਬੈਲਟ ਜੋੜਦੇ ਇੱਕ ਪਾਸੇ ਤੇ, ਤੇ ਵਾਲ ਇੱਧਰ ਉੱਧਰ ਹੋ ਜਾਂਦੇ ਆ। ਜਿਹੜੇ ਕਰਦੇ ਸਿਲਾਈ ਕੱਪੜੇ ਉਹਨਾਂ ਨੂੰ ਤਾਂ ਕੋਈ ਚੱਕਰ ਨਹੀਂ ਹੈਗਾ, ਜਿਹੜੇ ਮਤਲਬ ਹਜੇ ਨਵੇਂ ਹੀ ਆ, ਸਿੱਖਦੇ ਜਾਂ ਕਿੱਦਾਂ, ਉਹਨਾਂ ਨੂੰ ਔਖਾ ਹੋ ਜਾਂਦਾ। ਉਹਨਾਂ ਨੂੰ ਬੱਚਿਆਂ ਨੂੰ ਬੈਲਟ ਜਿਹੜੀ ਲਗਾਉਣੀ ਬਹੁਤ ਔਖੀ ਲੱਗਦੀ ਹੈ। ਇਸ ਤਰ੍ਹਾਂ ਕਰਕੇ ਤੁਸੀਂ ਜਿਹੜੇ ਚਾਰ ਹਿੱਸੇ ਕਰ ਲਿਆ ਕਰੋ ਸਿਲਾਈ ਲਗਾਉਣ ਨੂੰ। ਆਹ ਦੇਖੋ, ਸਾਰੇ ਵਾਲ ਜਿੱਥੇ ਤੱਕ ਵੀ ਵਾਲ ਪੈ ਜਾਣੇ ਅਸੀਂ ਪਾ ਲਵਾਂਗੇ। ਵਾਲ ਬਿਲਕੁਲ ਵੀ ਇੱਧਰ ਉੱਧਰ ਨਹੀਂ ਹੋਣੇ, ਕਿਉਂਕਿ ਅਸੀਂ ਅੱਧ ਅੱਧ ਕਰ ਲਿਆ ਤੇ ਪਿਛਲੀ ਵੀ ਸਾਰੀ ਜਿਹੜੀ ਅਸੀਂ ਬੈਲਟ ਜੋੜ ਲਈ ਤੇ ਇੱਧਰੋਂ ਵੀ ਸੈਂਟਰ ਵਿੱਚ ਸ਼ੁਰੂ ਕੀਤਾ ਤੇ ਇੱਦਾਂ ਨਹੀਂ ਹੋਣਾ ਵੀ ਵਾਲ ਇੱਧਰ ਜਾਂ ਉੱਧਰ ਜਾਂ ਵੱਧ ਜਾਂ ਘੱਟ, ਬਿਲਕੁਲ ਪ੍ਰੋਪਰ ਪੈਣੇ ਆ।
ਆ ਆਪਣੇ ਇੱਕ ਪਾਸੇ ਵਲ ਜਿਹੜੇ ਪੈ ਗਏ ਆ ਦੇਖੋ, ਤੇ ਅੱਧ ਸੀਗਾ ਇੱਥੇ ਤੇ ਇੰਨੀ ਕੁ ਜਗ੍ਹਾ ਪੈ ਗਈ ਆਪਣੇ, ਬਾਕੀ ਬਚ ਗਈ ਸੇਮ ਹੀ। ਤੇ ਹੁਣ ਅਸੀਂ ਇੱਧਰੋਂ ਸਟਾਰਟ ਕਰ ਲਵਾਂਗੇ, ਜਿਹੜੇ ਅੱਧੇ ਵਲ ਰਹਿ ਗਏ ਹੁਣ ਦੂਜੇ ਪਾਸੇ ਸਟਾਰਟ ਕਰਾਂਗੇ। ਜਿੱਦਾਂ ਦੇਖੋ ਇੱਧਰ ਅਸੀਂ ਸਿਲਾਈ ਲਗਾ ਰਹੇ ਹਾਂ, ਬੈਲ ਮਤਲਬ ਹਮੇਸ਼ਾ ਜਿਹੜਾ ਵਲਾਂ ਦਾ ਮੂੰਹ ਹੈ ਆਪਣੇ ਵੱਲ ਰੱਖਣਾ, ਇਹ ਖਾਸ ਆਪਾਂ ਧਿਆਨ ਰੱਖਣਾ ਵਲ ਪਾਉਣ ਲੱਗੇ ਸਲਵਾਰ ਤੇ। ਜੇ ਅਸੀਂ ਇਸ ਉਧਰ ਨੂੰ ਮਤਲਬ ਬਾਹਰਲੇ ਪਾਸੇ ਨੂੰ ਅਸੀਂ ਮੂੰਹ ਰੱਖਾਂਗੇ ਤਾਂ ਆਪਣੇ ਵਲ ਸਹੀ ਨਹੀਂ ਪੈਣੇ ਹੈਗੇ। ਆਹ ਦੇਖੋ ਦੂਜੇ ਪਾਸੇ ਨਾ ਸਿੱਧੇ ਜਾ ਰਹੇ ਨਾ, ਇਸ ਤਰ੍ਹਾਂ ਕਰਕੇ ਸਾਡੇ ਜਾਣੇ ਚਾਹੀਦੇ ਆ। ਜੇ ਅਸੀਂ ਦੂਸਰੀ ਤਰ੍ਹਾਂ ਪਾਵਾਂਗੇ ਤਾਂ ਸਲਵਾਰ ਜਿਹੜੀ ਆਪਣੀ ਕਈ ਵਾਰੀ ਹੁੰਦਾ ਵੀ ਸਾਡੀ ਮੋਹਰੀ ਬਾਹਰ ਨੂੰ ਨਿਕਲਦੀ, ਬਾਹਰ ਨੂੰ ਜਾਂਦੀ ਹੈ, ਤੇ ਉਹੀ ਕਾਰਨ ਹੁੰਦਾ ਸਾਡੇ ਵਾਲ ਸਹੀ ਨਹੀਂ ਹੁੰਦੇ। ਵਾਲਾਂ ਦਾ ਮੂੰਹ ਹਮੇਸ਼ਾ ਆਹ ਦੇਖੋ ਇੱਧਰ ਨੂੰ ਵੀ ਆਪਣੇ ਵੱਲ ਮੂੰਹ ਰੱਖਣਾ ਤੇ ਆਹ ਦੂਜੇ ਪਾਸੇ ਜਿਹੜੀ ਹੁਣ ਹਾਫ ਰਹਿ ਗਈ ਇਹ ਵੀ ਆਪਣੇ ਵੱਲ ਨੂੰ ਮੂੰਹ ਰੱਖਣਾ। ਇਹ ਤੁਸੀਂ ਜਿਹੜੀ ਮੋਟੀ ਗੱਲ ਧਿਆਨ ਰੱਖਣੀ ਹੈ, ਵਾਲਾਂ ਦਾ ਮੂੰਹ ਜਿਹੜਾ ਪੁੱਠਿਓਂ ਪਾਸੇ ਆਪਣੇ ਵੱਲ ਨੂੰ ਹੋਣਾ ਚਾਹੀਦਾ ਜਦੋਂ ਅਸੀਂ ਪਾਉਣ ਲੱਗਦੇ ਹਾਂ। ਆਪਣੀ ਅਟੈਚ ਹੋ ਗਈ ਤੇ ਹੁਣ ਮੈਂ ਤੁਹਾਨੂੰ ਸਿੱਧੇ ਪਾਸੇ ਦਿਖਾਉਂਦੀ ਹਾਂ। ਆਹ ਦੇਖੋ ਹੁਣ ਇਹਦੇ ਉੱਪਰ ਸਿਲਾਈ ਲਗਾ ਲਾਂਗੇ ਇੱਥੇ, ਇਹਨੂੰ ਆਪਾਂ ਕਹਿੰਦੇ ਬੈਠਵੀਂ ਸਿਲਾਈ, ਉਹ ਲਗਾਣੀ ਹੈ। ਤੇ ਇਸ ਤਰੀਕੇ ਨਾਲ ਤੁਸੀਂ ਪਾ ਕੇ ਦੇਖਿਓ ਵਾਲ ਜਿਹੜੇ ਬਹੁਤ ਆਪਣੀ ਵਧੀਆ ਐਨ ਸਲਵਾਰ ਜੁੜਦੀ ਪ੍ਰੋਪਰ। ਤੇ ਪਿਛਲੇ ਪਾਸੇ ਆ ਦੇਖੋ ਤਿੰਨ ਵਾਲ ਇੱਥੇ ਪਾ ਕੇ ਹਲਕੇ ਹਲਕੇ ਪਾਣੇ ਜਿਹੜਾ, ਤੇ ਅੱਧ ਇੱਧਰ ਸਿਲਾਈ ਲਗਾਤੀ, ਅੱਧ ਇੱਧਰ ਲਗਾਤੀ, ਚਾਰ ਹਿੱਸੇ ਕਰ ਲੈਣੇ ਆਪਾਂ ਜੋੜਨ ਲੱਗੇ। ਤੇ ਵਾਲ ਜਿਹੜੇ ਹੈਗੇ ਅੱਧੇ ਇੱਧਰ ਨੂੰ ਤੇ ਅੱਧੇ ਇੱਧਰ ਨੂੰ। ਆਹ ਦੇਖੋ ਵਾਲਾਂ ਦੇ ਮੂੰਹ ਇੱਕ ਇੱਕ ਦੂਜੇ ਦੇ ਵੱਲ ਨੂੰ ਹੈ। ਇਸ ਤਰ੍ਹਾਂ ਜਿਹੜੀ ਸਿਲਾਈ ਕਰਨਾ ਬਿਲਕੁਲ ਵੀ ਜਿਹੜੀ ਸਲਵਾਰ ਆਪਣੀ ਕਹਿੰਦੇ ਨਾ ਬਾਹਰ ਨੂੰ ਜਾਂਦੀ, ਕਈ ਕਹਿੰਦੇ ਮੋਹਰੀ ਬਾਹਰ ਨੂੰ ਜਾਂਦੀ ਹੈ, ਇਸ ਤਰ੍ਹਾਂ ਬਾਹਰ ਨੂੰ ਨਹੀਂ ਜਾਂਦੀ ਹੈਗੀ। ਤੇ ਇੰਨੀ ਕੁ ਜਗ੍ਹਾ ਛੱਡ ਲਿਆ ਕਰੋ, ਇੱਕ ਡੇਢ ਇੰਚ ਦੀ ਜਗ੍ਹਾ ਆਹ ਵਾਲੀ ਆਸਣ ਤੋਂ। ਤੇ ਇਸ ਤਰ੍ਹਾਂ ਆਪਣੀ ਸਲਵਾਰ ਜਿਹੜੀ ਵਿੱਚ ਵੀ ਨਹੀਂ ਵੜਦੀ ਹੈਗੀ, ਇੱਦਾਂ ਹੋਈ ਜਾਂਦੀ ਕਈ ਵਾਰੀ, ਉਹ ਵੀ ਨਹੀਂ ਹੁੰਦੀ ਹੈਗੀ ਤੇ ਨਾ ਹੀ ਜ਼ਿਆਦਾ ਬਾਹਰ ਨੂੰ ਜਾਂਦੀ, ਬਿਲਕੁਲ ਆਪਣੀ ਸਲਵਾਰ ਜਿਹੜੀ ਸਹੀ ਰਹਿੰਦੀ ਹੈ। ਤੇ ਹੁਣ ਜਿਹੜੀ ਉੱਪਰੋਂ ਇੱਕ ਸਿਲਾਈ ਹੋਰ ਬੈਠਵੀਂ ਸਿਲਾਈ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਬਿਲਕੁਲ ਕਿਨਾਰੇ ਕਿਨਾਰੇ ਤੇ ਉਹ ਲਗਾ ਲੈਣੀ ਹੈ। ਤੇ ਇੰਨੀ ਕੁ ਸੀਗੀ ਮੇਰੀ ਵੀਡੀਓ, ਤੇ ਬੈਲਟ ਆਪਾਂ ਕਿੱਦਾਂ ਅਟੈਚ ਕਰਨੀ ਉਹ ਤੁਹਾਨੂੰ ਦੱਸਿਆ ਅੱਜ, ਤੇ ਜ਼ਰੂਰ ਤੁਸੀਂ ਦੱਸਣਾ। ਮੈਨੂੰ ਪੂਰੀ ਆਸ ਹੈ ਕਿ ਜਿਹੜਾ ਬਹੁਤ ਹੀ ਆਸਾਨ ਤਰੀਕਾ ਹੈ ਇਹ, ਤੁਹਾਨੂੰ ਬਿਲਕੁਲ ਸਮਝ ਲੱਗਿਆ ਹੋਊਗਾ। ਜਿਨ੍ਹਾਂ ਨੂੰ ਨਹੀਂ ਵੀ ਸਲਵਾਰ ਜੋੜਨੀ ਇੰਨੀ ਆਉਂਦੀ ਹੈਗੀ ਤੇ ਉਹ ਵੀ ਆਸਾਨੀ ਨਾਲ ਜੋੜ ਸਕਦੇ ਆ। ਚਲੋ ਜਿਹੜੇ ਸਿਲਾਈ ਕਰ ਲੈਂਦੇ ਉਹਨਾਂ ਨੂੰ ਤਾਂ ਆਪਾਂ ਕਹਿ ਨਹੀਂ ਸਕਦੇ ਹੈਗੇ। ਤੇ ਇਹ ਤੁਹਾਨੂੰ ਸਿਰਫ ਸਮਝਾਉਣ ਦੀ ਖਾਤਰ ਹੀ ਮੈਂ ਇਸ ਤਰ੍ਹਾਂ ਕਰਕੇ ਜਿਹੜੀ ਚਾਰ ਹਿੱਸਿਆਂ ਦੀ ਸਲਵਾਰ ਜੋੜ ਕੇ ਦੱਸੀ। ਜ਼ਰੂਰ ਦੱਸਣਾ ਕਿਸ ਤਰ੍ਹਾਂ ਹੀ ਲੱਗੀ ਵੀਡੀਓ, ਤੇ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ ਅੱਗੇ ਜੇਕਰ ਪਸੰਦ ਆਉਂਦੀ ਹੈ, ਤੇ ਕਮੈਂਟ ਕਰ ਦਿਆ ਕਰੋ ਤੁਹਾਨੂੰ ਮੇਰੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਤੇ ਕਿਹੜੀਆਂ ਵੀਡੀਓ ਤੁਹਾਨੂੰ ਜ਼ਿਆਦਾ ਪਸੰਦ ਆਉਂਦੀਆਂ, ਕਿਉਂਕਿ ਮੈਂ ਰਲਵੀਆਂ ਮਿਲਵੀਆਂ ਵੀਡੀਓ ਪਾ ਦਿੰਦੀ ਹਾਂ, ਕਦੇ ਕੋਈ ਬਲੌਗ ਪਾ ਦਿੰਦੀ ਹਾਂ ਜਿਹੜੀ ਆਪਣੀ ਡੇਲੀ ਦੀ ਰੂਟੀਨ ਆ, ਤੇ ਕਦੇ ਕੋਈ ਰੈਸਪੀ, ਜਿੱਦਾਂ ਮਤਲਬ ਇਸ ਤਰ੍ਹਾਂ ਜੋ ਵੀ ਮੈਨੂੰ ਲੱਗਦਾ ਮੈਂ ਪਾ ਦਿੰਦੀ ਹਾਂ। ਤੇ ਤੁਹਾਨੂੰ ਕਿਹੜੀਆਂ ਵੀਡੀਓ ਪਸੰਦ ਆਉਂਦੀਆਂ ਤੇ ਜ਼ਰੂਰ ਦੱਸਣਾ। ਤੇ ਇੰਨੀ ਕੁ ਸੀਗੀ ਮੇਰੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੰਗਾ ਜੀ, ਰੱਬ ਰਾਖਾ।